ਤੇਜ਼ਾਬ ਜੂਬ ਨੇੜੇ ਕਿਵੇਂ ਖੜ ਜੂ ਜੇ ਜਦੋਂ ਬਣੀ ਹੋਵੇ ਭੈਣ ਦੇ ਦੀ ਬਾਲੇ ਦੇ ਦੇ ਕਾੜ ਕਾੜ ਕੇ ਬਣਾਈ ਹੋਵੇ, ਚਾਹ ਪਾਉਣੀ ਸਣੀ ਚਾਹ ਨਾ ਟੱਪੇ, ਫੇਰ ਤੇਜ਼ਾਬ ਕਿਵੇਂ ਬਣ ਜੂ।
ਹਾਂ ਬਈ ਸੱਜਣੋ, ਝੋਨੇ ਤੇ ਕਰਨ ਲਾ ਨਰਮੇ ਤੇ, ਸੌਰੀ ਨਰਮੇ ਦਾ ਬਲੌਕ ਅੱਜ ਬਣਾ ਰਹੇ ਹਾਂ, ਲਾਸਟ ਸਪਰੇਅ ਕਰ ਰਹੇ ਹਾਂ। ਬੂਕੀ ਬਾਕੀ ਤਾਂ ਵੈਸੇ ਹੈ ਨਹੀਂ, ਤੇਲਾ ਬਹੁਤ ਜ਼ਿਆਦਾ ਹੈ। ਤੇ ਅੱਜ ਆਪਾਂ ਇਹ ਦਵਾਈਆਂ ਤਿੰਨ ਕਰ, ਪ੍ਰੋਕਲੇਨ ਤੇ ਤੇਲੇ ਵਾਲੀ ਤੇ ਆ ਇਹ 'ਚ ਤਿੰਨ ਬਣਤੀ ਹੈ। ਇਹ ਪੋਲੋ ਹੋ ਗਈ, ਸ਼ੀਨ ਹੋ ਗਈ, ਉਲਾਲਾ ਹੋ ਗਈ। ਥੋੜ੍ਹੀ ਥੋੜ੍ਹੀ ਮਾਤਰਾ 'ਚ ਤਿੰਨੇ ਦਵਾਈਆਂ ਕਰਕੇ ਇਹਨੂੰ ਨਿਮੇੜ ਦਿੰਦੇ ਅੱਜ ਨਰਮੇ ਨੂੰ। ਛੱਡਤਾ ਪਾਣੀ, ਟੋਲੀਆਂ ਤਿਆਰ ਬਿਲਕੁਲ। ਤਾਂ ਚੱਲ ਫਿਰ ਤਿੰਨ ਚੰਗੀ ਤਰ੍ਹਾਂ ਘੋਲ ਬਣ ਕੇ ਤਿਆਰ ਹੋ ਗਿਆ। ਅੱਜ ਮਿਤੀ ਚਾਰ ਦਸ ਦੋ ਹਜ਼ਾਰ ਪੱਚੀ ਨੂੰ ਸਪਰੇਅ ਲਾਸਟ ਨਰਮੇ ਤੇ ਕਰ ਰਹੇ ਹਾਂ। ਤਿਆਰੀ ਹੈ
ਹੂੰ।
ਹੁਣ ਤਾਂ ਤੇਰੇ ਵਾ ਕੰਮ ਕੁੰਮ ਕਰਾਈਏ, ਕੰਮ ਨਿਬੜ ਗਿਆ ਨਾ ਵਾਲਾਂ ਦਾ। ਡਾਈ ਡੂਈ ਲਵਾ ਦਈਏ ਅੱਜ। ਅੱਛਾ ਯਾਰ ਆਪਾਂ ਕੱਢ ਦਿੰਦੇ ਆ। ਚੱਲ ਕਰਾਂ ਇੱਥੋਂ ਚੱਲ ਪਾ। ਲਓ ਜੀ, ਸਾਨੂੰ ਕਹਿੰਦੇ ਵੀ ਤੁਸੀਂ ਸਪਰੇਅ ਨਹੀਂ ਕਰਨੀ ਸੀ, ਹਲੇ ਨਰਮੇ ਦੀ ਰੁੱਤ ਗਈ। ਅੱਜ ਤਰੀਕ ਹੈ ਚਾਰ ਦਸ ਦੋ ਹਜ਼ਾਰ ਪੱਚੀ। ਆਹ ਦੇਖੋ ਬੂਕੀ ਦੇਖੋ, ਨਰਮਾ ਦੇਖੋ, ਟੀਂਡੇ ਦੇਖੋ। ਕਹਿੰਦੇ ਵੀ ਸਪਰੇਅ ਨਹੀਂ ਕਰਨੀ ਸੀ ਤੇ ਮੈਂ ਕਿਹਾ ਵੀ ਸਪਰੇਅ ਕਿਵੇਂ ਨਾ ਕਰੀਏ, ਸਾਨੂੰ ਪਤਾ ਹੈ ਸਾਡੀ ਫਸਲ ਦਾ, ਤਾਂਸ ਕੁੱਟਣ ਵਾਲਿਓ ਸਾਨੂੰ ਨਾ ਸਮਝਾਇਆ ਕਰੋ। ਆਹ ਦੇਖੋ ਕਿੰਨੀ ਘੈਂਟ ਫਸਲ ਹੈ ਹਲੇ ਨਰਮੇ ਦੀ, ਕੁਛ ਵੀ ਨਹੀਂ ਹੋਇਆ ਹਲੇ ਨਰਮੇ ਨੂੰ। ਆਹ ਜਿਹੜੀ ਉਤਲੀ ਬੂਕੀ ਹੈ ਉਹ ਤਾਂ ਆਪਾਂ ਨੂੰ ਸਾਰੀ ਦੀਂਦੀ ਹੈ ਵੀ ਫਿਰ ਉਹਨੂੰ ਤੇਲਾ ਜਾਂ ਸੁੰਡੀ ਖਾ ਲੂ। ਸੋ ਲਾਸਟ ਸਪਰੇਅ ਕਰਤੀ, ਬਲੌਕ ਨਾ ਬਣੇ। ਬਣਾਈ ਚਾਹ, ਸਪਰੇਅ ਕਰਤੀ ਆਪਾਂ ਨਰਮੇ ਤੇ। ਤਾਂ ਚਾਹ ਪੀ ਆ ਜਾ ਓਏ। ਸਾਬਣ ਸੂਬਣ ਮੈਂ ਨਹੀਂ ਲਿਆ ਚੱਕ ਕੇ, ਮੈਂ ਤਾਂ ਘੱਟ ਹੀ ਦੇਖਦਾ ਸਾਬਣ ਸੂਬਣ ਹੀ ਚੱਕ ਦਿੰਦਾ ਰੇਸ। ਮੂੰਹ ਮੱਚਣ ਨੂੰ ਭੈਣ ਕੀ ਹੋ ਗਿਆ? ਇਹੋ ਜਿਹੇ ਕੁੱਤੇ ਰੱਖਿਆ ਕਰੋ ਤਖਤ ਪੋ ਥੱਲੇ ਨਾ ਪੂਛ ਮਾਰ ਮਾਰ ਦੇਖਦੇ। ਮੱਛਰਿਆ ਭੈਣ ਦਾ ਯਾਰ, ਤੇਰੇ ਨਾਲ ਦਾ ਇਹ ਮੱਛਰਿਆ ਹੋਇਆ। ਸਾਬਣ ਤੋਂ ਹੀ ਕਰਾਉਣਾ? ਸਾਬਣ ਨੂੰ ਕੀ ਹੈ ਯਾਰ, ਤੂੰ ਰੇਤੇ ਨਾਲ ਮਸਲ ਕੇ ਆ ਜਾ ਪਰੇ, ਚਾਹ ਪੀ ਲੈ ਚੱਲ ਗਏ ਝੋਨੇ ਤੇ ਕਰਕੇ ਦਵਾਈ।
ਠਾ ਰੋਕ ਕੇ ਤੇ ਪੱਤੀ ਠੋਕ ਕੇ, ਖੇਤ ਵਰਗੀ ਚਾਹ ਤਾਂ ਨਹੀਂ ਖਰ ਬਣਦੀ। ਹਾਂ ਕਿਉਂ ਬਾਟੀ ਭਰ ਕੇ ਜਦੋਂ ਕੋਈ ਤੇਜ਼ਾਬ ਤਜੂਬ ਨਹੀਂ ਬਣਦਾ, ਕਹਿੰਦੇ ਤੇਜ਼ਾਬ ਬਣਦਾ ਹੈ। ਭੈਣ ਨਹੀਂ ਚੰਗੀ ਬਣੀ ਹੋਵੇ ਪਰ ਤੇਜ਼ਾਬ ਨੇੜੇ ਨਹੀਂ ਲੱਗਦਾ, ਤੇਜ਼ਾਬ ਤਾਂ ਫਿਰ ਐਂ ਭੱਜਦਾ ਦੂਰ, ਜਿਵੇਂ ਡਰ ਕੇ ਜੱਟ ਦੇ ਪੁੱਤੋਂ ਸੱਪ ਭੱਜਦਾ। ਤੇਜ਼ਾਬ ਜੂਬ ਨੇੜੇ ਕਿਵੇਂ ਖੜ ਜੂ ਜੇ ਜਦੋਂ ਬਣੀ ਹੋਵੇ ਭੈਣ ਦੇ ਦੀ ਬਾਲੇ ਦੇ ਦੇ ਕਾੜ ਕਾੜ ਕੇ ਬਣਾਈ ਹੋਵੇ, ਚਾਹ ਪਾਉਣੀ ਸਣੀ ਚਾਹ ਨਾ ਟੱਪੇ, ਫੇਰ ਤੇਜ਼ਾਬ ਕਿਵੇਂ ਬਣ ਜੂ। ਇੱਕ ਵਾਰੀ ਪੀ ਕੇ ਦੇਖੋ ਫਿਰ ਖੇਤਾਂ ਵਾਲੀ ਚਾਹ ਜਿਹਨੇ ਜਿਹਨੇ ਨਹੀਂ ਪੀਤੀ।
ਬਣੇ ਰਿਹਾ ਕਰੋ ਬਲੌਗ ਨਾਲ, ਵੱਧ ਤੋਂ ਵੱਧ ਜਾਣਕਾਰੀਆਂ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ। ਤਾਂ ਫਿਰ ਪੀ ਲਈਏ ਚਾਹ ਹੁਣ।